ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਆਪਾਂ ਚਰਚਾ ਕਰਾਂਗੇ ਮੁਲਾਜ਼ਮਾਂ ਦਾ ਬਹੁਤ ਬੜਾ ਵਰਗ, 23 ਲੱਖ ਮੁਲਾਜ਼ਮ ਤਾਂ ਇਕੱਲੇ ਗਵਰਨਮੈਂਟ ਆਫ ਇੰਡੀਆ ਨਾਲ ਨੇ, ਬਲਕਿ ਸਾਡੀਆਂ ਸਟੇਟਾਂ ਦੇ ਜਿਹੜੇ ਮੁਲਾਜ਼ਮ ਵੀ ਨੇ। ਮੁਲਾਜ਼ਮ ਜਿਹੜੇ ਵੱਡੇ ਪੱਧਰ ਤੇ ਮੰਗ ਕਰ ਰਹੇ ਸੀਗੇ ਕਿ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ, ਤੇ ਸਰਕਾਰ ਨੇ ਨਾ ਪੁਰਾਣੀ ਲਾਗੂ ਕੀਤੀ ਗਵਰਨਮੈਂਟ ਆਫ ਇੰਡੀਆ ਨੇ, ਤੇ ਨਾ ਕੋਈ ਉਹਨਾਂ ਦੀ ਗੱਲ ਕੀਤੀ ਉਸ ਲੈਵਲ ਦੇ ਉੱਤੇ ਵੀ ਜਿਹੜੀ ਹੁਣ ਚਾਲੂ ਹੈ। ਉਹਨਾਂ ਨੇ ਇੱਕ ਨਵਾਂ ਨਾਮ ਦੇ ਨਾਲ ਨਵੀਂ ਪੈਨਸ਼ਨ ਸਕੀਮ ਦੇਤੀ ਹੈ। ਉਹਨੂੰ ਕਹਿੰਦੇ ਨੇ unified pension scheme. ਮਤਲਬ ਪੁਰਾਣੀ ਪੈਨਸ਼ਨ ਸਕੀਮ, ਨਵੀਂ ਪੈਨਸ਼ਨ ਸਕੀਮ ਤੇ unified pension scheme, ਇਹ ਤਿੰਨ ਕੈਟਾਗਰੀਆਂ ਜਿਹੜੀਆਂ ਸਰਕਾਰ ਨੇ ਬਣਾਈਆਂ ਨੇ। ਇਹਨੂੰ ਸਮਝਣ ਦੀ ਲੋੜ ਹੈ ਔਰ ਕੀ ਕੀ ਇਹਨਾਂ 'ਚ ਵਖਰੇਵੇਂ ਨੇ ਤੇ ਕਿਸ ਢੰਗ ਦੇ ਨਾਲ ਉਹ ਲਾਗੂ ਹੋਣਗੀਆਂ, ਕੀ ਕੀ ਫਾਇਦੇ ਨੁਕਸਾਨ ਹੋਣਗੇ ਉਹ ਸਾਰੇ ਮਾਮਲੇ ਦੇ ਵਿੱਚ। ਪੁਰਾਣੀ ਪੈਨਸ਼ਨ ਸਕੀਮ ਤੇ ਨਵੀਂ ਪੈਨਸ਼ਨ ਸਕੀਮ ਦੇ ਵਿੱਚ ਕੀ ਫਰਕ ਸੀਗਾ? ਪੁਰਾਣੀ ਪੈਨਸ਼ਨ ਸਕੀਮ ਲਗਾਤਾਰ ਹਰ EMPLOYEE, ਜਿਹੜੇ ਵੀ ਗਵਰਨਮੈਂਟ EMPLOYER ਹੈ ਜਿਵੇਂ, ਉਹ ਟੋਟਲ ਪੈਸਾ ਪਾਉਂਦੀ ਸੀ, ਫੰਡ ਪਾਉਂਦੀ ਸੀ ਲਗਾਤਾਰ, ਤੇ ਜਿਹੜੀ ਲਾਸਟ ਪੇ ਡਰਾਨ ਹੁੰਦੀ ਸੀ ਜਦੋਂ ਬੰਦੇ ਨੇ ਰਿਟਾਇਰ ਹੋਣਾ ਹੈ, ਉਹਦਾ 50% ਉਹਨੂੰ ਮਿਲਦਾ ਸੀ। ਉਹ ਤੋਂ ਬਾਅਦ ਡੀਏ ਦੇ ਵੀ ਮਿਲਦਾ ਸੀ ਤੇ ਬਾਕੀ ਦੀਆਂ ਚੀਜ਼ਾਂ ਵੀ ਜਿਹੜੀਆਂ ਗ੍ਰੈਚੁਇਟੀ ਤੇ ਡੀਏ ਉਸ ਢੰਗ ਦੇ ਨਾਲ ਨਾਲ ਲਗਾਤਾਰ ਮਿਲਦਾ ਸੀ। ਸਰਕਾਰ ਨੇ ਵਾਜਪਾਈ ਗਵਰਨਮੈਂਟ ਦੇ ਵੇਲੇ 2004 ਦੇ ਵਿੱਚ, ਅਜੇ ਨਵੀਂ ਸਰਕਾਰ ਬਣਨੀ ਸੀ ਮਨਮੋਹਨ ਸਿੰਘ ਦੀ, ਤੇ ਉਸ ਸਮੇਂ ਇੱਕ ਨਵੀਂ ਪੈਨਸ਼ਨ ਸਕੀਮ ਲਿਆਂਦੀ। ਉਹ ਪੈਨਸ਼ਨ ਸਕੀਮ ਕੀ ਹੋਈ? ਉਹ ਕਹਿੰਦੇ ਨੇ ਵੀ ਪੁਰਾਣੀ ਪੈਨਸ਼ਨ ਸਕੀਮ ਦਾ ਬੋਝ ਬੇਹੱਦ ਜ਼ਿਆਦਾ ਪੈ ਰਿਹਾ ਖਜ਼ਾਨੇ ਦੇ ਉੱਤੇ, ਓਨਾ ਸਹਿਆ ਨਹੀਂ ਜਾ ਰਿਹਾ, ਇਸ ਕਰਕੇ ਇਹਨੂੰ ਬਦਲਣਾ ਪਏਗਾ, ਇਕਨੋਮੀ ਤੇ ਬਹੁਤ ਵੱਡਾ ਬੋਝ ਪੈ ਗਿਆ। 2004 ਦੇ ਵਿੱਚ ਇੱਕ ਨਵੀਂ ਸਕੀਮ ਆਈ ਹੈ। ਉਹ ਸਕੀਮ ਜਿਹੜੀ 2004 ਤੋਂ ਭਰਤੀ ਹੋਏ ਨੇ ਉਹਨਾਂ ਵਾਸਤੇ ਵਾਜਪਾਈ ਗਵਰਨਮੈਂਟ ਨੇ ਇੱਕ ਸਕੀਮ ਲਿਆਂਦੀ ਸੀ ਕਿ ਇਹਨੂੰ ਨਵੀਂ ਸਕੀਮ ਕਿਹਾ ਜਾਊਗਾ, ਇਹ ਕੰਟਰੀਬਿਊਟਰੀ ਪੈਨਸ਼ਨ ਸਕੀਮ ਹੋਏਗੀ। ਉਹਦੇ 'ਚ ਉੱਕਾ ਪੁੱਕਾ ਕੁਝ ਮਿਲੂਗਾ ਨਹੀਂ ਮਿਲੂਗਾ, ਉੱਕੇ ਪੁੱਕੇ ਦਾ ਕੋਈ ਨਹੀਂ ਸੀ ਕਿ ਇੰਨਾ ਤਾਂ ਘੱਟੋ ਘੱਟ ਮਿਲੇਗਾ, ਫਿਕਸ ਮਿਲੇਗਾ ਜਾਂ ਜੋ ਵੀ ਆ, ਕੋਈ ਪ੍ਰੋਵੀਜ਼ਨ ਨਹੀਂ ਸੀ। ਪਰ ਉਹਦੇ 'ਚ ਇਹ ਕਿਹਾ ਗਿਆ ਕਿ ਮੁਲਾਜ਼ਮ ਜਿਹੜਾ ਉਹ ਆਪਣੇ ਵੱਲੋਂ ਪਾਊਗਾ 10% ਤੇ ਸਰਕਾਰ ਆਪਣੇ ਵੱਲੋਂ ਪਾਊਗੀ 10%। ਫਿਰ ਜਦੋਂ ਹੋਰ ਆਵਾਜ਼ ਉੱਠੀ ਕਿ ਬਹੁਤ ਘੱਟ ਹੈ ਜਾਂ ਬਾਕੀ ਹੈ, ਤਾਂ ਸਰਕਾਰ ਨੇ 2019 ਚ ਆ ਕੇ ਇੱਕ ਸੋਧ ਕੀਤੀ ਕਿ ਸਰਕਾਰ 14% ਪਾਇਆ ਕਰੂਗੀ ਆਪਣੇ ਕੋਲੋਂ, 14% ਪਾ ਕੇ ਫਿਰ ਦਿਆ ਕਰੇਗੀ ਜਿਸ ਲੈਵਲ ਦੀ ਪੈਨਸ਼ਨ ਹੈ, ਕਿਉਂਕਿ ਉਹ ਮੁਲਾਜ਼ਮ ਦਾ ਆਪਣਾ ਫੰਡ ਹੁੰਦਾ ਸੀ ਤੇ ਕੁਝ ਇਹ ਪਾਉਂਦੇ ਸੀ, ਤੇ ਉਸ ਲਿਹਾਜ਼ ਨਾਲ ਹੁਣ ਜਿਹੜੀ ਬਾਕੀ ਦੀ ਬਣੂਗੀ ਪੈਨਸ਼ਨ ਉਹੀ ਮਿਲੂਗੀ ਤੇ ਉਹਦੇ ਨਾਲ ਡੀਏ ਤੇ ਬਾਕੀ ਦੀਆਂ ਚੀਜ਼ਾਂ ਦਾ ਕੋਈ ਸੰਬੰਧ ਨਹੀਂ ਹੈ। ਇਹਦੇ ਤੇ ਬਹੁਤ ਵੱਡੀ ਮੂਵਮੈਂਟ ਹੋਈ। ਮੂਵਮੈਂਟ ਕਿਵੇਂ ਹੋਈ? ਕਿਉਂਕਿ ਜਿਹੜੇ ਵੱਖ-ਵੱਖ ਰਾਜਾਂ 'ਚ ਵਿਧਾਨ ਸਭਾਵਾਂ ਦੀਆਂ ਚੋਣਾਂ ਹੋਣੀਆਂ ਸੀ, ਉਦੋਂ ਸਾਰੀਆਂ ਸਰਕਾਰਾਂ ਨੇ ਕਮਿਟਮੈਂਟ ਕੀਤੀ, ਪ੍ਰਤੀਬੱਧਤਾ ਕੀਤੀ ਸਾਰਿਆਂ ਦੇ ਮੁਲਾਜ਼ਮਾਂ ਦੇ ਨਾਲ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ।
ਪੰਜਾਬ ਦੀ ਆਮ ਆਦਮੀ ਪਾਰਟੀ ਨੇ ਵੀ ਪੰਜਾਬ ਦੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ। ਰਾਜਸਥਾਨ ਦੀ ਸਰਕਾਰ ਨੇ ਕੀਤਾ, ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਕੀਤਾ। ਗੱਲ ਕਰੋ ਜਿੱਥੇ ਜਿੱਥੇ ਸੀਗੀਆਂ ਸਰਕਾਰਾਂ, ਉਹਨਾਂ ਨੇ ਖਾਸ ਤੌਰ ਤੇ ਨਾਨ ਬੀਜੇਪੀ ਪਾਰਟੀਆਂ ਨੇ ਖਾਸ ਤੌਰ ਤੇ ਇਹ ਵਾਅਦੇ ਕੀਤੇ ਕਿ ਅਸੀਂ ਇਹਨੂੰ ਲਾਗੂ ਕਰਾਂਗੇ। ਤੇ ਹੁਣ ਜਦੋਂ ਪੰਜਾਬ ਸਰਕਾਰ ਲਿਖ ਕੇ ਭੇਜਦੀ ਸੀ, ਵੱਖ-ਵੱਖ ਸਰਕਾਰਾਂ ਲਿਖ ਕੇ ਭੇਜਦੀਆਂ ਸੀ ਕਿ ਉਹ ਜਿਹੜਾ ਪੈਸਾ ਤੁਸੀਂ ਕਿਤੇ ਜਿਹੜਾ ਰੱਖਿਆ ਹੋਇਆ, ਪਹਿਲਾਂ ਆਪ ਕੱਟਿਆ ਹੋਇਆ, ਉਹ ਸਟੇਟਾਂ ਨੂੰ ਵਾਪਸ ਕਰ ਦਿਓ ਔਰ ਉਹ ਪੈਸਾ ਅਸੀਂ ਉਹਦੇ ਨਾਲ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਹੈ। ਤਾਂ ਅਕੋਰਡਿੰਗ ਟੂ ਲਾਅ ਤੇ ਉਸ ਨਿਯਮ ਦੇ ਤਹਿਤ ਗਵਰਨਮੈਂਟ ਆਫ ਇੰਡੀਆ ਕਹਿੰਦੀ ਹੈ ਕਿ ਨਹੀਂ, ਇਹ ਤਾਂ ਵਾਪਸ ਨਹੀਂ ਕੀਤੇ ਜਾ ਸਕਦੇ, ਇਸ ਲਈ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ ਹੈ, ਤੁਸੀਂ ਆਪਣੇ ਆਪ ਜੋ ਵੀ ਕਰਨਾ ਤੁਸੀਂ ਕਰਦੇ ਰਹੋ। ਹਿਮਾਚਲ ਦੀ ਸਰਕਾਰ ਨੇ ਐਲਾਨ ਕਰਤਾ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਤੀ ਹੈ ਜੀ। ਪੰਜਾਬ ਦੀ ਸਰਕਾਰ ਅਜੇ ਗਵਰਨਮੈਂਟ ਆਫ ਇੰਡੀਆ ਨਾਲ ਖਤੋ ਕਿਤਾਬਤ ਦੇ ਵਿੱਚ ਹੈ, ਜਿਸ ਲੈਵਲ ਦੇ ਉੱਤੇ ਗੱਲ ਚੱਲਦੀ ਹੈ। ਰਾਜਸਥਾਨ ਦੀ ਸਰਕਾਰ ਨੇ ਵੀ ਲਿਖਿਆ, ਕਈ ਸਟੇਟਾਂ ਦੀਆਂ ਸਰਕਾਰਾਂ ਲਿਖਣ ਲੱਗ ਗਈਆਂ ਗਵਰਨਮੈਂਟ ਆਫ ਇੰਡੀਆ ਨੂੰ ਕਿ ਅਸੀਂ ਇਹ ਕਰਨਾ। ਤਾਂ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ 2019 ਦੀ ਚੱਲੀ, 2019 ਦੀ ਆ, ਹੁਣ ਜਿਹੜੀ 2024 ਦੇ ਵਿੱਚ ਹੋਈ, ਇਹਦੇ 'ਚ ਵੀ ਇੱਕ ਬੜਾ ਮੁੱਦਾ ਸੀਗਾ। ਇੰਡੀਆ ਅਲਾਇੰਸ ਦੇ ਪਾਰਟਨਰਾਂ ਨੇ, ਖਾਸ ਤੌਰ ਤੇ ਕਾਂਗਰਸ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਵਾਅਦਾ ਕੀਤਾ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ। ਤਾਂ ਭਾਰਤ ਸਰਕਾਰ ਨੇ ਹੁਣ ਪ੍ਰਾਈਮ ਮਿਨਿਸਟਰ ਨੇ ਕੱਲ੍ਹ ਜਿਹੜੀ ਅਨਾਉਂਸਮੈਂਟ ਕੀਤੀ ਹੈ, ਉਹ ਪੁਰਾਣੀ ਤੇ ਤਾਂ ਨਹੀਂ ਗਏ, ਉਹ ਕਹਿੰਦੇ ਨੇ ਇੱਕ ਉਹੀ ਜਿਹੀ ਉਹਦੇ ਨਾਲ ਨੇੜ ਦੇ, ਮਤਲਬ ਜਿਹੜੀ ਨੈਗੋਸ਼ੀਏਸ਼ਨ ਜੋ ਹੋਈਆਂ ਯੂਨੀਅਨਾਂ ਨਾਲ, ਵੱਖ-ਵੱਖ ਨਾਲ, ਉਹ ਕਹਿੰਦੇ ਉਹਨਾਂ ਤੇ ਆਧਾਰਿਤ ਹੈ, ਅਸੀਂ ਇੱਕ ਨਵੀਂ ਪੈਨਸ਼ਨ ਸਕੀਮ ਤੁਹਾਡੇ ਕੋਲ ਲਿਆ ਰਹੇ ਹਾਂ, ਕਿਉਂਕਿ ਨਵੀਂ ਪੈਨਸ਼ਨ ਸਕੀਮ ਦਾ ਨਾਮ ਪਹਿਲਾਂ ਹੀ 2004 ਵਾਲੀ ਦੇ ਵੇਲੇ ਦਿੱਤਾ ਗਿਆ ਸੀਗਾ, ਹੁਣ ਇਹਦਾ ਇੱਕ ਨਵਾਂ ਨਾਮ ਚਾਹੀਦਾ ਸੀ, ਪੁਰਾਣੀ ਤੇ ਅਸੀਂ ਜਾਣਾ ਨਹੀਂ। ਇਹਨੂੰ ਕਹਿੰਦੇ ਨੇ unified pension scheme. Unified pension scheme ਦੇ ਵਿੱਚ ਕੀ ਵੱਖਰਾ ਹੈ? ਨਵੀਂ ਤੇ ਪੁਰਾਣੀ ਦਾ ਇਹ ਮਿਲਗੋਭਾ ਹੈ। ਉਹ ਕਿਵੇਂ? ਇੱਕ ਤਾਂ ਪੁਰਾਣੀ ਤੇ ਇਸ ਲਈ ਨਹੀਂ ਗਏ ਕਿ ਗਵਰਨਮੈਂਟ ਆਫ ਇੰਡੀਆ 100% ਆਪਣੇ ਵੱਲੋਂ ਪਾ ਕੇ ਨਹੀਂ ਦੇਣਾ ਚਾਹੁੰਦੀ। ਉਹ ਕਹਿੰਦੇ 23 ਲੱਖ ਮੁਲਾਜ਼ਮਾਂ ਨੂੰ ਇਹਦਾ ਫਾਇਦਾ ਹੋਏਗਾ, ਜਿਹੜੇ 2004 ਤੋਂ ਨਵੀਂ ਪੈਨਸ਼ਨ ਸਕੀਮ ਦੇ ਵਿੱਚ ਆਉਂਦੇ ਨੇ, ਉਹ ਇਸ ਨੂੰ ਅਡਾਪਟ ਕਰ ਸਕਦੇ ਨੇ। ਤੇ ਇਹ ਜਿਹੜੀ unified pension ਸਕੀਮ ਹੋਏਗੀ, ਇਹਦੇ 'ਚ ਕੀ ਕੀਤਾ ਜਾਏਗਾ? ਇਹਦੇ 'ਚ 10%, ਇਹ ਵੀ ਕੰਟਰੀਬਿਊਟਰੀ ਸਕੀਮ ਹੋਏਗੀ, 10% ਮੁਲਾਜ਼ਮਾਂ ਨੂੰ ਪਾਉਣਾ ਹੀ ਪਏਗਾ, ਨੰਬਰ 1। ਦੂਜੀ ਗੱਲ, ਗਵਰਨਮੈਂਟ ਆਪਣਾ ਸ਼ੇਅਰ 14 ਤੋਂ ਵਧਾ ਕੇ 18.5% ਕਰੇਗੀ। ਇਹ 28.5% ਜਿਹੜਾ ਸ਼ੇਅਰ ਹੈ, ਇਹ ਵੱਖ-ਵੱਖ ਜਿਹੜੇ ਹੋਰ ਵੱਡੀਆਂ ਸੰਸਥਾਵਾਂ ਨੇ ਜਿਹੜੀਆਂ ਕਰਜ਼ਾ ਦਿੰਦੀਆਂ ਨੇ, ਅੱਗੇ ਕਰਜ਼ਾ ਦੇ ਕੇ ਵਿਆਜ ਲੈਂਦੀਆਂ ਨੇ, ਉਹ 7 ਕਿਸਮ ਦੇ ਐਸੇ ਮੈਨੇਜਰਾਂ ਨੂੰ ਪਹਿਲਾਂ ਦਿੱਤਾ ਗਿਆ ਸੀ ਤੇ ਉਹਨਾਂ ਨਾਲ ਹੀ ਤਾਲਮੇਲ ਕਰਕੇ ਇਹ ਚੀਜ਼ਾਂ ਹੋਣਗੀਆਂ ਕਿ ਇਹ ਕੰਟੀਨਿਊ ਰੱਖੀ ਜਾਊਗੀ ਇਹ ਸਕੀਮ ਹੈ। ਉਹਦੇ ਆਧਾਰ 'ਤੇ ਇਹਨਾਂ ਨੇ ਕਿਹਾ ਕਿ 12 ਮਹੀਨਿਆਂ ਦੀ ਐਵਰੇਜ ਕੱਢ ਕੇ ਪੈਨਸ਼ਨ ਜਿਹੜੀ ਤਨਖਾਹ ਦੀ ਹੋਏਗੀ 12 ਮਹੀਨਿਆਂ ਦੀ, ਉਹਦਾ ਔਸਤ ਕੱਢ ਕੇ ਉਹਦਾ 50% ਜਿਹੜਾ ਮੁਲਾਜ਼ਮਾਂ ਨੂੰ ਦਿੱਤਾ ਜਾਏਗਾ। ਡੀਏ ਦਾ ਮਾਮਲਾ ਵੀ ਦੇਖਿਆ ਜਾਏਗਾ ਤੇ ਬਾਕੀ ਮਾਮਲੇ ਵੀ ਇਹਦੇ ਵਿੱਚ ਸ਼ਾਮਲ ਕੀਤੇ ਜਾਣਗੇ। ਇਹ ਸਕੀਮ ਜਿਹੜੀ ਹੈ ਇਹ ਬੇਹੱਦ ਮਤਲਬ ਉਸ ਪੱਧਰ ਦੇ ਉੱਤੇ ਗਵਰਨਮੈਂਟ ਆਫ ਇੰਡੀਆ ਨੇ ਲਿਆਂਦੀ ਹੈ ਔਰ ਇਹਦੇ 'ਚ ਰਲਿਆ ਮਿਲਿਆ ਪ੍ਰਤੀਕਰਮ ਆ ਰਿਹਾ ਜਥੇਬੰਦੀਆਂ ਦਾ ਵੀ, ਵੱਖ-ਵੱਖ ਦਾ ਵੀ। ਕੁਝ ਕਹਿੰਦੇ ਨੇ ਕਿ ਬਹੁਤ ਮਤਲਬ ਥੋੜ੍ਹਾ ਹੀ ਫਰਕ ਹੈ, ਚਲੋ ਕੰਟਰੀਬਿਊਟਰੀ ਆ, ਭਾਵੇਂ 10% ਪਾਉਣਾ ਪੈ ਜਾਊਗਾ ਮੁਲਾਜ਼ਮਾਂ ਨੂੰ ਤਾਂ ਵੀ ਕੋਈ ਗੱਲ ਨਹੀਂ ਹੈ, ਤੇ ਇਸ ਕਰਕੇ ਇਹਨੂੰ ਮੰਨਿਆ ਜਾ ਸਕਦਾ। ਇਹ ਸਕੀਮ ਨਾਲ ਕਾਫੀ ਫਾਇਦਾ, ਇੱਕ ਤਾਂ ਇੱਕ ਫਿਕਸਡ ਘੱਟੋ ਘੱਟ ਪੈਨਸ਼ਨ ਮਿਲੇਗੀ। ਕੀ ਮਿਲੇਗੀ ਕਿ ਜਿਹਦਾ 10 ਸਾਲ ਹੋਇਆ ਜਾਂ 10 ਸਾਲ ਤੋਂ ਉੱਪਰ 25 ਸਾਲ ਨਹੀਂ ਹੋਏ, 50% ਕਿਹਨੂੰ ਮਿਲਣਾ? ਜਿਹਦੀ ਨੌਕਰੀ ਦੇ 25 ਸਾਲ ਹੋ ਗਏ ਹੋਣਗੇ, ਉਹਦੇ ਲਾਸਟ ਸਾਲ ਦੇ 12 ਮਹੀਨਿਆਂ ਦੀ ਐਵਰੇਜ ਮਿਲੇਗੀ। ਘੱਟੋ ਘੱਟ 10,000 ਰੁਪਈਆ ਪੈਨਸ਼ਨ ਜ਼ਰੂਰ ਮਿਲੇਗੀ ਜਿਹਦਾ 10 ਸਾਲ ਵੀ ਹੋ ਗਏ ਨੇ। ਇਹ ਇਹਦੇ 'ਚ ਇੱਕ ਗੱਲ ਕੀਤੀ ਗਈ ਹੈ ਉਸ ਪੱਧਰ ਦੇ ਉੱਤੇ ਜਾ ਕੇ। ਔਰ ਉਹਦੇ ਤੋਂ ਬਾਅਦ ਮੁਲਾਜ਼ਮ ਜਿਹੜੇ ਨੂੰ ਪੈਨਸ਼ਨ ਮਿਲ ਰਹੀ ਹੈ, ਉਹਦੇ ਤੋਂ ਬਾਅਦ ਫੈਮਿਲੀ ਪੈਨਸ਼ਨ ਦੀ ਪ੍ਰੋਵੀਜ਼ਨ ਹੈ। ਫੈਮਿਲੀ ਪੈਨਸ਼ਨ ਪਹਿਲਾਂ ਮਿਲਦੀ ਸੀ ਤੇ ਹੁਣ ਵੀ, ਹੁਣ ਇਹ ਹੈ ਕਿ ਜਿਹੜਾ ਪੈਨਸ਼ਨ ਦਾ ਪੈਸਾ ਉਹਨੂੰ ਮਿਲ ਰਿਹਾ ਕਿਸੇ ਮਤਲਬ ਮੁਲਾਜ਼ਮ ਦੇ ਜਿੰਦਾ ਹੋਣ ਤੋਂ ਦੇ ਲਈ, ਉਦੋਂ ਬਾਅਦ ਜਦੋਂ ਉਹਦੀ ਡੈਥ ਹੋ ਜਾਂਦੀ ਹੈ ਤਾਂ ਫੈਮਿਲੀ ਪੈਨਸ਼ਨ ਲੱਗਦੀ ਹੈ ਵਾਈਫ ਨੂੰ, ਤਾਂ ਉਸ ਮਿਲਦੀ ਪੈਨਸ਼ਨ ਦਾ 60% ਹਿੱਸਾ ਉਹਨੂੰ ਮਿਲਦਾ ਰਹੂਗਾ ਤੇ ਉਹਨੂੰ ਮਿਲੂਗਾ। ਇਹ unified pension scheme ਦਾ ਸਿਸਟਮ ਹੈ। ਇਹਨੂੰ ਕਾਂਗਰਸ ਪਾਰਟੀ ਤੇ ਹੋਰ ਬਹੁਤ ਸਾਰੀਆਂ ਪਾਰਟੀਆਂ ਨੇ ਕਿਹਾ ਕਿ ਯੂ ਟਰਨ ਹੈ, ਬੀਜੇਪੀ ਬਾਰ-ਬਾਰ ਯੂ ਟਰਨ ਲੈ ਰਹੀ ਹੈ ਅੱਜ ਕੱਲ੍ਹ ਕੋਈ ਫੈਸਲਾ ਕਰਦੀ ਹੈ, ਕਿਉਂਕਿ ਕਾਰਨ ਇਹ ਨੇ ਕਿ ਪੋਲੀਟੀਕਲੀ ਉਸ ਲੈਵਲ ਦਾ ਫਤਵਾ ਨਹੀਂ ਮਿਲਿਆ ਬੀਜੇਪੀ ਨੂੰ। ਔਰ ਨਾਲ ਉਹਨਾਂ ਦਾ ਕਹਿਣਾ ਇਹ ਹੈ ਕਿ ਯੂ ਟਰਨ ਕਿਉਂ ਹੈ, ਪਹਿਲਾਂ ਉਹ ਇਹਨੂੰ ਮੰਨਦੀ ਨਹੀਂ ਸੀ ਬੀਜੇਪੀ, ਸਟੇਟਾਂ ਦੀ ਗੱਲ ਨਹੀਂ ਸੀ ਮੰਨ ਰਹੀ ਕਿਸੇ ਵੀ ਰੂਪ ਦੇ ਵਿੱਚ। ਉਹ ਯੂ ਟਰਨ ਇਸ ਕਰਕੇ ਹੈ ਕਿ ਹੁਣ ਜੰਮੂ ਕਸ਼ਮੀਰ ਦੇ ਵਿੱਚ, ਹਰਿਆਣੇ ਦੇ ਵਿੱਚ ਅਸੈਂਬਲੀ ਚੋਣਾਂ ਹੋ ਰਹੀਆਂ ਨੇ ਤੇ ਇਦੋਂ ਫੌਰੀ ਬਾਅਦ ਮਹਾਰਾਸ਼ਟਰ ਦੇ ਵਿੱਚ, ਝਾਰਖੰਡ ਦੇ ਵਿੱਚ ਵੀ ਅਸੈਂਬਲੀ ਚੋਣਾਂ ਨੇ, ਉੱਥੇ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਹੈ। ਉਸ ਮੁੱਦੇ ਨੂੰ ਕਾਊਂਟਰ ਕਰਨ ਦੇ ਵਾਸਤੇ ਹੁਣ ਯੂ ਟਰਨ ਲਿਆ ਸਰਕਾਰ ਨੇ ਇਸ ਪੱਧਰ ਦੇ ਉੱਤੇ। ਕੁਝ ਇਸ ਲਈ ਵੀ ਨਹੀਂ ਮੰਨਦੀਆਂ, ਇਸ ਲਈ ਨਹੀਂ ਮੰਨਦੀਆਂ ਸਰਕਾਰਾਂ ਕਿ ਇਹ ਪੁਰਾਣੀ ਪੈਨਸ਼ਨ ਸਕੀਮ ਨਹੀਂ ਹੈ। ਜਿਹੜੇ ਪੰਜਾਬ ਦੇ ਤੇ ਵੱਖ-ਵੱਖ ਥਾਵਾਂ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਆਪੋ ਆਪਣੇ ਮਾਮਲਿਆਂ ਦੇ ਵਿੱਚ ਅਜੇ ਐਜੀਟੇਟ ਕਰ ਰਹੇ ਨੇ, ਉਹ ਇਹ ਕਹਿ ਰਹੇ ਨੇ ਕਿ ਪੁਰਾਣੀ ਪੈਨਸ਼ਨ ਸਕੀਮ ਨਹੀਂ ਹੈ, ਇਹ ਨਵੀਂ ਪੈਨਸ਼ਨ ਸਕੀਮ ਦੇ ਵਿੱਚ ਇੱਕ ਇਹ ਹੈ ਕਿ ਇਹਨੂੰ ਕੰਟਰੀਬਿਊਟਰੀ ਕਹਿਤਾ, 10% ਤਾਂ ਮੁਲਾਜ਼ਮ ਤੋਂ ਪਵਾ ਹੀ ਲਿਆ ਗਿਆ।
ਹੁਣ ਸਟੇਟ ਗੌਰਮੈਂਟਾਂ ਕੀ ਵੱਖ-ਵੱਖ ਸਟੇਟਾਂ ਇਸ ਗੌਰਮੈਂਟ ਆਫ ਇੰਡੀਆ the scheme ਨੂੰ ਪ੍ਰਵਾਨ ਕਰ ਲੈਣਗੀਆਂ, ਅਪਣਾ ਲੈਣਗੀਆਂ, ਜਾਂ ਜਿਹੜੀਆਂ ਨੇ ਵਾਅਦਾ ਕੀਤਾ ਹੋਇਆ ਗੌਰਮੈਂਟ ਮੁਲਾਜ਼ਮਾਂ ਦੇ ਨਾਲ, ਜਿਹੜੀਆਂ ਸਟੇਟਾਂ ਨੇ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ, ਜਿੱਥੇ ਕੰਟਰੀਬਿਊਸ਼ਨ ਨਹੀਂ ਮੁਲਾਜ਼ਮਾਂ ਤੋਂ ਹੁੰਦੀ ਔਰ ਇੰਪਲਾਈ ਦਿੰਦਾ ਸਾਰਾ ਦਾ ਸਾਰਾ, ਉਹਨੂੰ ਅਪਣਾਉਣਗੀਆਂ ਜਾਂ ਨਵੀਂ unified pension scheme ਅਪਣਾ ਲੈਣਗੀਆਂ? ਇਹ ਕੁਐਸਚਨ ਮਾਰਕ ਉਹਨਾਂ ਸਟੇਟ ਗੌਰਮੈਂਟਾਂ ਤੇ ਹੈ ਜਿਹੜੀਆਂ ਮੁਲਾਜ਼ਮਾਂ ਨਾਲ ਪੁਰਾਣੀ ਦਾ ਵਾਅਦਾ ਕਰਕੇ ਸੱਤਾ ਚ ਆਈਆਂ ਨੇ। ਤੇ ਦੂਜੀ ਗੱਲ ਇਹ ਹੈ ਕਿ ਸੂਬਿਆਂ ਦੇ ਮੁਲਾਜ਼ਮ ਕੀ ਇਹਨੂੰ ਪ੍ਰਵਾਨ ਕਰ ਲੈਣਗੇ ਜਾਂ ਨਹੀਂ ਪ੍ਰਵਾਨ ਕਰਨਗੇ? ਤੇ ਤੀਜੀ ਗੱਲ ਇਹ ਹੈ ਕਿ ਬੀਜੇਪੀ ਦੀ ਬੇੜੀ ਪੋਲੀਟੀਕਲੀ ਪਾਰ ਲੱਗ ਜੂਗੀ ਇਸ ਗੱਲ ਦੇ ਨਾਲ ਕਿ ਅੱਗੇ ਇਹ ਮਤਲਬ ਲੋਕ ਜਿਹੜੇ ਨਾਰਾਜ਼ ਨੇ, ਮੁਲਾਜ਼ਮ ਨੇ ਲੱਖਾਂ ਦੀ ਗਿਣਤੀ ਦੇ ਵਿੱਚ, ਉਹ ਵੋਟਰ ਉਸ ਪਾਸੇ ਵੱਲ ਵੋਟ ਟਰਨ ਹੋ ਜਾਏਗੀ ਜਾਂ ਨਹੀਂ ਹੋ ਜਾਏਗੀ? ਸਾਰਾ ਕੁਝ ਵੋਟ ਤੇ ਹੈ। ਤੇ ਹੁਣ ਅਗਲੀ ਸਵਾਲ ਇਹ ਵੀ ਹੈ ਕਿ ਜਿਹੜਾ ਇਹਦੇ ਨਾਲ ਵਜਨ ਪੈਣਾ ਸਰਕਾਰੀ ਖਜ਼ਾਨੇ ਤੇ, ਜਿਹੜੀ ਸਰਕਾਰ ਪਹਿਲਾਂ ਇਹ ਕਹਿ ਰਹੀ ਸੀ ਕਿ ਇੰਨਾ ਵਜਨ ਚੱਕਿਆ ਨਹੀਂ ਜਾ ਰਿਹਾ, ਕੀ ਇਹ ਵਜਨ ਚੱਕਿਆ ਜਾ ਸਕੂਗਾ? ਇਹ ਸਵਾਲ ਸਰਕਾਰ ਦੇ ਸਾਹਮਣੇ ਵੀ ਫਿਰ ਹੋਏਗਾ। ਫਿਰ ਪਹਿਲਾਂ ਦਲੀਲ ਇੰਨਾ ਸਮੇਂ ਦੀ ਕਿਉਂ ਚੱਲ ਰਹੀ ਸੀ, ਇਹ ਦਲੀਲ ਕਿ ਇੰਨਾ ਬੋਝ ਪੈ ਜਾਊਗਾ, ਇਹ ਹੁਣ ਸਹਿਣਯੋਗ ਇਹ ਨਹੀਂ ਹੈ, ਇਹ ਵੱਖ-ਵੱਖ ਮਾਮਲਿਆਂ ਦੇ ਉੱਤੇ ਹੈ। ਇਸ ਲਈ ਕਿੰਨੇ ਹੀ ਸਵਾਲ ਵੀ ਇਹ ਚੀਜ਼ ਪੈਦਾ ਕਰ ਰਹੀ ਹੈ ਤੇ ਕਿੰਨੇ ਜਵਾਬ ਵੀ ਮੰਗੇਗੀ ਵੱਖ-ਵੱਖ ਸਟੇਟਾਂ ਤੋਂ, ਗੌਰਮੈਂਟਾਂ ਤੋਂ ਤੇ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦੇ ਵਿੱਚੋਂ ਵੀ। ਔਰ ਕੀ ਡਿਵਾਈਡਡ ਹੋ ਜਾਏਗਾ ਇਹਦੇ ਤੇ, ਕੁਝ ਅਪਣਾ ਲੈਣਗੇ, ਕੁਝ ਨਹੀਂ ਅਪਣਾਉਣਗੇ। ਪਰ ਇਹ ਫੈਸਲਾ ਕੰਪੈਰੀਟਿਵਲੀ ਇੱਕ ਗੱਲ ਤਾਂ ਕਹੀ ਜਾ ਸਕਦੀ ਹੈ ਕਿ ਜਿਹੜੀ ਨਵੀਂ ਪੈਨਸ਼ਨ ਸਕੀਮ ਹੈ ਉਹਦੇ ਮੁਕਾਬਲੇ ਤਾਂ ਇਹ ਬੈਨੀਫਿਟਡ ਹੋਏਗੀ, ਪਰ ਪੁਰਾਣੀ ਪੈਨਸ਼ਨ ਸਕੀਮ ਜਿੰਨੀ ਲਾਭਕਾਰੀ ਨਹੀਂ ਹੋਏਗੀ। ਇਹ ਸਾਰੇ ਨੂੰ ਪ੍ਰਿੰਸੀਪਲੀ ਕਿਵੇਂ ਦੇਖਣਗੀਆਂ ਆਉਣ ਵਾਲੀਆਂ ਜਥੇਬੰਦੀਆਂ ਜਾਂ ਵੱਖ-ਵੱਖ ਲੋਕ, ਇਹ ਦੇਖਣ ਦਾ ਸਵਾਲ ਹੈ। ਪਰ ਇੱਕ ਨਵੀਂ ਬਹਿਸ ਇਹਦੇ ਨਾਲ ਮੁਲਾਜ਼ਮਾਂ ਦੇ ਸਰਕਲ 'ਚ, ਜਥੇਬੰਦੀਆਂ ਦੇ ਅੰਦੋਲਨਾਂ ਦੇ ਸਰਕਲ ਦੇ ਵਿੱਚ ਜ਼ਰੂਰ ਪੈਦਾ ਹੋ ਜਾਏਗੀ ਔਰ ਨਾਲ ਦੀ ਨਾਲ ਇਹ ਵੀ ਪੈਦਾ ਹੋ ਜਾਏਗੀ ਕਿ ਫਿਊਚਰ ਦੇ ਵਿੱਚ ਫਿਰ ਜਿਹੜੀਆਂ ਪੈਨਸ਼ਨਾਂ ਦਾ ਜਿਹੜਾ ਸਵਾਲ ਹੈ, ਜਿਹੜੇ ਉਹ ਲੋਕ ਕਹਿ ਰਹੇ ਨੇ ਜਿਹੜੇ ਅਨਆਰਗੇਨਾਈਜ਼ਡ ਸੈਕਟਰ ਦੇ ਲੋਕ ਨੇ ਕਿ ਉਹਨਾਂ ਨੂੰ ਵੀ ਪੈਨਸ਼ਨ ਮਿਲਣੀ ਚਾਹੀਦੀ ਹੈ, ਜ਼ਿੰਦਗੀ ਦੇ ਵਿੱਚ ਸੋਸ਼ਲ ਸਿਕਿਉਰਿਟੀ ਨੈਟਵਰਕ ਬਣਨਾ ਚਾਹੀਦਾ, ਉਹ ਚੀਜ਼ਾਂ ਵੀ ਕਿੰਨੀਆਂ ਕੁ ਸਟਰਗਲ 'ਚ ਜਿਹੜੀਆਂ ਮਜ਼ਬੂਤ ਹੋਣਗੀਆਂ, ਇਹ ਸਾਰੀਆਂ ਗੱਲਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਔਰ ਇਹਨੂੰ ਵਾਚੋ, ਇਹਦੇ ਤੇ ਚਰਚਾ ਕਰੋ ਤੇ ਤੁਸੀਂ ਦੇਖਦੇ ਰਹੋ ਪੁਲਾਂਘ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।